ਦੇ ਵਿੱਚ ਕੋਈ ਇਨਸੀਡੈਂਟ ਵਾਪਰਿਆ ਵਾ, ਗੋਲੀਬਾਰੀ ਹੋਈ ਉੱਥੇ ਤੇ ਇੱਕ ਜਿਹੜਾ ਜ਼ਖਮੀਆਂ ਨੂੰ ਉੱਥੇ ਲੈ ਕੇ ਆਏ ਹਸਪੀਟਲ ਅਮਨਦੀਪ, ਤੇ ਅਸੀਂ ਉਹਨਾਂ ਦੀ ਹੈਲਪ ਵਾਸਤੇ ਆਏ ਹਾਂ ਕਿ ਜ਼ਖਮੀ ਦਾ ਜਲਦੀ ਤੋਂ ਇਲਾਜ ਹੋ ਸਕੇ ਤੇ ਉਹਦੀ ਜਾਨ ਬਚਾਈ ਜਾ ਸਕੇ।
ਕੀ ਕਾਰਨ ਕੀ ਰਿਹਾ?
ਕਾਰਨ ਤੇ ਨਹੀਂ ਪਤਾ ਸਾਨੂੰ ਫਿਲਹਾਲ, ਕਿਉਂਕਿ ਤਰਨਤਾਰਨ ਜ਼ਿਲ੍ਹੇ 'ਚ ਕਾਂਡ ਵਾਪਰਿਆ। ਉਹ ਜਿਹੜੇ ਉੱਥੋਂ ਦੇ ਅਫਸਰ ਨੇ ਜਿਹੜੇ ਮੌਕੇ ਤੇ ਨੇ, ਉਹ ਦੱਸ ਸਕਦੇ ਨੇ। ਸਾਨੂੰ ਮੈਸੇਜ ਆਇਆ ਉਹਨਾਂ ਨੂੰ ਵੀ ਜ਼ਖਮੀ ਇੱਥੇ ਦਾਖਲ ਹੈ, ਇੱਕ ਤੇ ਇਹਨਾਂ ਨੂੰ ਸਿਕਿਉਰ ਕੀਤਾ ਜਾਵੇ, ਪਲੱਸ ਇਹਨਾਂ ਦੀ ਹੈਲਪ ਕੀਤੀ ਜਾਵੇ, ਜਲਦੀ ਇਹਦਾ ਇਲਾਜ ਸ਼ੁਰੂ ਕਰਾਇਆ ਜਾਵੇ। ਜੇ ਕੋਈ ਰਿਕੁਆਇਰਮੈਂਟ ਹੈ, ਕੋਈ ਬਲੱਡ ਦੀ ਲੋੜ ਜਾਂ ਕਿਸੇ ਚੀਜ਼ ਦੀ ਲੋੜ ਹੈਗੀ ਆ, ਤੇ ਅਸੀਂ ਉਹਨਾਂ ਨੂੰ ਮੁਹੱਈਆ ਕਰਾ ਰਹੇ ਹਾਂ ਤਾਂ ਜੋ ਜਿਹੜਾ ਜ਼ਖਮੀ ਦੀ ਜਾਨ ਬਚਾਈ ਜਾ ਸਕੇ।
ਸਰ, ਮੌਤ ਜਿਹਦੀ ਹੋਈ ਉਹ ਮੌਤ ਜਿਹਦੀ ਹੋਈ ਉਹ ਕੌਣ ਸੀ?
ਕਿੰਨੇ ਜ਼ਖਮੀ ਨੇ? ਕਿੰਨੇ ਜ਼ਖਮੀ ਨੇ?
ਇੱਕ ਬੰਦਾ ਜ਼ਖਮੀ ਹੋਇਆ, ਇੱਥੇ ਦਾਖਲ ਹੈ।
ਜਿਹਦੀ ਮੌਤ ਹੋਈ ਉਹ ਕੌਣ ਸੀ ਸਰ?
ਉਹ ਪਤਾ ਨਹੀਂ ਸਾਨੂੰ, ਤਰਨਤਾਰਨ ਆ, ਸਰਪੰਚ ਸਰਪੰਚ ਦੱਸ ਰਹੇ, ਪਰ ਪਤਾ ਨਹੀਂ ਕਿਹੜੇ ਪਿੰਡ ਦਾ।
ਮੌਜੂਦਾ ਸਰਪੰਚ ਦੱਸਦੇ ਪਏ ਨੇ।
ਸਾਨੂੰ ਤੇ ਮਿਲ ਆਹ ਇਤਲਾਹ ਮਿਲੀ ਸੀ, ਅਸੀਂ ਮੌਕੇ ਤੇ ਪਹੁੰਚੇ।
ਵਿਆਹ ਸ਼ਾਦੀ ਦਾ ਸਮਾਗਮ ਸੀ ਸਰ ਜਿਹਦੇ ਵਿੱਚ ਗੋਲੀ ਚੱਲੀ ਹੈ।
ਕੀ ਸਥਿਤੀ ਕੀ ਹੈ? ਸਥਿਤੀ ਕੀ ਹੈ ਜੋ?
ਜ਼ਿਆਦਾ ਜਾਣਕਾਰੀ ਸਰ ਫਿਲਹਾਲ ਸਾਨੂੰ ਨਹੀਂ ਪਤਾ। ਜੋ ਸਾਨੂੰ ਇਨਫੋਰਮੇਸ਼ਨ ਮਿਲੀ, ਉਹਦੇ ਮੁਤਾਬਕ ਅਸੀਂ ਹਸਪੀਟਲ ਪਹੁੰਚੇ
ਇਸ ਵੇਲੇ ਜਿਹੜਾ ਦਾਖਲ ਹੈ ਸਰ, ਉਹਦਾ ਕੀ ਨਾਮ ਹੈ ਤੇ ਉਹ ਕੌਣ ਹੈ?
ਹਾਂ। ਜਰਮਨਦੀਪ ਸਿੰਘ ਆ, ਉਹ ਤਰਨਤਾਰਨ ਦਾ, ਉਹਦਾ ਇਲਾਜ ਚੱਲ ਰਿਹਾ ਜੀ।
ਕੀ ਉਹਦੇ ਕਿੱਥੇ ਗੋਲੀ ਲੱਗੀ ਸੀ?
ਉਹਦੇ ਦੋ ਜਗ੍ਹਾ ਲੱਗੀ ਆ। ਪਹਿਲਾਂ ਡਾਕਟਰ ਆਪਰੇਸ਼ਨ ਕਰ ਰਹੇ ਆ, ਜ਼ਿਆਦਾ ਸਾਨੂੰ ਉਹਨਾਂ ਦੇਖਣ ਨਹੀਂ ਦਿੱਤਾ ਜੀ।
ਸਰ, ਉਹਦਾ ਕੋਈ ਲੱਗਦਾ ਸੀ ਇਹ ਜਿਹਦੇ ਗੋਲੀ ਵੱਜੀ ਹੈ?
ਉਹਨਾਂ ਦੇ ਪਰਿਵਾਰ ਚੋਂ ਇੱਕ ਕਜ਼ਨ ਹੈ ਉਹਦਾ, ਮੇਰਾ ਬ੍ਰਦਰ ਲੱਗਦਾ, ਚਾਚੇ ਦਾ ਪੁੱਤ।
ਚਾਚੇ ਸਰਪੰਚ ਦਾ।
ਜੀ।
ਵਾਰਦਾਤ ਕੀਤੀ ਆ, ਉਹਦੀ ਵਾਰਦਾਤ ਦਾ ਜਵਾਬ ਉਸੇ ਤਰ੍ਹਾਂ ਉਹਨਾਂ ਦੇ ਜਵਾਬ 'ਚ ਹੀ ਦਿੱਤਾ ਜਾਊਗਾ।
ਕੀ ਕਾਰਨ ਕੀ ਰਿਹਾ ਇਸ ਵਾਰ ਦੀ?
ਸਰ, ਕਾਰਨ ਕੀ ਰਿਹਾ, ਕਿਉਂ?
ਕਾਰਨ ਅਜੇ ਕੋਈ ਪਤਾ ਨਹੀਂ ਲੱਗਾ, ਪੁਲਿਸ ਇਨਵੈਸਟੀਗੇਸ਼ਨ ਕਰਦੀ ਪਈ ਹੈ। ਜਿਹੜੇ ਵੀ ਦੋਸ਼ੀ ਹੋਣਗੇ ਉਹ ਜਲਦੀ ਲੋਕਾਂ ਦੇ ਸਾਹਮਣੇ ਆਉਣਗੇ ਤੇ ਉਹਨਾਂ ਤੇ ਸਖਤ ਕਾਰਵਾਈ।
ਪੁਲਿਸ ਸਾਹਿਬ, ਬੜੀ ਵੱਡੀ ਗੱਲ ਹੈ ਕਿ ਇੱਕ ਸੰਤਾਲੀ ਕਿੱਤੇ ਪੇ ਲੈ ਕੇ ਉਹਦੇ ਨਾਲ ਹਮਲਾ ਕੀਤਾ ਗਿਆ। ਕਿੱਡੇ ਹੌਸਲੇ ਵਾ- ਬੁਲੰਦ ਹੋਏ ਪਏ ਨੇ, ਕਿਸ ਤਰ੍ਹਾਂ ਨੱਥ ਪਾਵਾਂਗੇ ਇਹਨਾਂ ਨੂੰ?
ਅਜੇ ਇਹ ਚੀਜ਼ਾਂ ਵੈਰੀਫਾਈ ਨਹੀਂ ਹੋਈਆਂ। ਭਾਵੇਂ ਕੋਈ ਵੀ ਵੈਪਨ ਆ, ਜਦੋਂ ਕੋਈ ਕਿਸੇ ਨੂੰ ਇਸ ਤਰ੍ਹਾਂ ਮਾਰਨ ਆ ਗਿਆ, ਕਿਸੇ ਦਾ ਮਰਡਰ ਕਰਤਾ, ਭਾਵੇਂ ਕੋਈ ਵੀ ਵੈਪਨ ਆ, ਦੋਸ਼ੀ ਤੇ ਉਹ ਹੈਗੇ ਹੀ ਆ। ਜਿਹੜਾ ਦੋਸ਼ੀ ਆ, ਵੇਖੋ ਸਰਕਾਰ ਵੱਲੋਂ ਵੀ ਸਖਤ ਹਦਾਇਤਾਂ ਆ ਪੁਲਿਸ ਡਿਪਾਰਟਮੈਂਟ ਨੂੰ, ਸਾਰੇ ਅਧਿਕਾਰੀਆਂ ਨੂੰ ਕਿ ਜਿਹੜੇ ਗੈਂਗਸਟਰ ਤੇ ਸਮਗਲਰ ਆ ਇਹ ਖਤਮ ਹੋਣਗੇ, ਲੋਕਾਂ ਨੂੰ ਅਮਨ ਚੈਨ ਤੇ ਸ਼ਾਂਤੀ ਵਾਲਾ ਕਾਨੂੰਨ ਵਾਲਾ ਮਾਹੌਲ ਮਿਲੂਗਾ।
ਨਹੀਂ, ਇਹਦਾ ਕਾਰਨ ਕੀ ਰਿਹਾ? ਕੋਈ ਗੈਂਗ ਵਾਰ ਸੀ, ਫਿਰੌਤੀ ਸੀ, ਕੀ?
ਨਹੀਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਤੇ ਐਡਾ ਸਾਊ ਇਨਸਾਨ ਸੀ ਹਰਵਿੰਦਰ ਸਿੰਘ, ਐਡਾ ਵਧੀਆ ਇਨਸਾਨ ਸੀ।
ਹੂੰ
ਅੱਜ ਸਵੇਰੇ ਵੀ ਕਿਸੇ ਗੱਲ ਦੇ ਸਬੰਧ ਦੇ ਵਿੱਚ, ਕੰਮ ਕਰਦੇ ਸਬੰਧ 'ਚ ਮੇਰੀ ਗੱਲ ਹੋਈ ਹੈ ਸਰਪੰਚ ਸਾਹਿਬ ਨਾਲ।
ਹੂੰ
ਕੋਈ ਇਹੋ ਜਿਹੀ ਗੱਲ ਨਹੀਂ। ਜੇ ਕੋਈ ਥ੍ਰੈਟ ਹੁੰਦਾ ਜਾਂ ਕੋਈ ਫਿਰੌਤੀ ਦੀ ਗੱਲ ਹੁੰਦੀ ਤੇ ਮੇਰੇ ਨਾਲ ਇਹਨੇ ਕਰਨੀ ਸੀ, ਕਿਉਂਕਿ ਦਿਨ 'ਚ ਤਕਰੀਬਨ ਹੀ ਇੱਕ ਅੱਧੀ ਨਾਲ ਗੱਲ ਹੋਈ ਜਾਂਦੀ ਸੀ ਤੇ ਕੋਈ ਇਹੋ ਜਿਹੀ ਗੱਲ ਨਹੀਂ ਇਹਨੇ ਕੀਤੀ। ਜੇ ਕੋਈ ਹੁੰਦੀ।
ਵਿਆਹ ਕਿਹਦਾ ਸੀ?
ਵਿਆਹ ਇਹਨਾਂ ਦੇ ਸ਼ਰੀਕੇ ਦੇ ਵਿੱਚੋਂ, ਚਾਚੇ ਤਾਏ ਦੇ ਪਰਿਵਾਰ ਦੇ ਵਿੱਚੋਂ ਹੀ ਤੇ ਘਰੇਲੂ ਵਿਆਹ ਸੀ ਇਹਨਾਂ ਦਾ, ਤੇ ਬਾਕੀ ਕੋਈ ਇਹਦੀ ਇਹੋ ਜਿਹੀ ਕਦੀ ਕੋਈ ਗੱਲ।
ਥੱਲੇ ਕਰਾਈ। ਪੁਲਿਸ ਸਾਹਿਬ ਕਹਿੰਦੇ ਵੀ ਕਿ ਕੋਈ ਡਿਬੇਟ ਕੀਤੀ ਸੀ ਕੋਈ ਚੈਨਲ ਦੇ ਉੱਤੇ, ਉਹ ਡਿਬੇਟ ਤੋਂ ਖਿੱਚ ਕੇ ਉਹਨਾਂ ਨੇ ਇਹ ਅ, ਹਮਲਾ ਕੀਤਾ, ਇਹ ਵੀ ਗੱਲ ਸਾਹਮਣੇ ਆ ਰਹੀ ਹੈ। ਉਹਦੇ ਬਾਰੇ ਕਿੰਨੀ ਕੁ ਸੱਚਾਈ ਇਹਦੇ ਵਿੱਚ?
ਦੇਖੋ, ਗੱਲ ਇਹ ਆ, ਅੱਗੇ ਵੀ ਜੇ ਕੋਈ ਕਿਸੇ ਤੇ ਹਮਲਾ ਕਰਦਾ ਆ ਜਾਂ ਕੋਈ ਗੱਲ ਆ, ਉਹ ਚੈਨਲ ਸਾਹਮਣੇ ਆਪਦੀ ਗੱਲ ਰੱਖਦੇ ਹੀ ਆ। ਜੇ ਕਿਸੇ ਤੇ ਕੋਈ ਹਮਲਾ ਕਰਦਾ ਆ ਤੇ ਉਹਨੇ ਤੇ ਆਪਦਾ ਦੁੱਖ ਜ਼ਾਹਰ ਕਰਨਾ ਹੀ ਆ ਜਿਹਦੇ
ਹੂੰ।
ਤੇ ਕੀਤਾ ਸੀ ਦੁੱਖ ਜ਼ਾਹਿਰ ਉਹਨਾਂ ਨੇ, ਅ, ਕੀਤੀ ਸੀ ਡਿਬੇਟ ਕੋਈ ਅਸਲੀ?
ਤੇ।
ਤੁਹਾਡੇ ਕੋਲ ਜਾਣਾ ਚਾਹੁੰਦੇ ਹਾਂ ਹਾਂ ਨਹੀਂ ਕੀਤੀ।
ਨਹੀਂ, ਇਹਨੇ ਤਾਂ ਨਹੀਂ ਕੀਤੀ ਕੋਈ ਡਿਬੇਟ, ਇਹਨੇ ਨਹੀਂ ਕੀਤੀ ਕੋਈ ਡਿਬੇਟ।
ਇਹਦੀ ਨਹੀਂ ਕੋਈ ਡਿਬੇਟ ਹੋਈ, ਇਹਨੇ ਨਹੀਂ ਕੋਈ
ਜੀ ਜੀ।
ਬਿਕਰਮ ਮਜੀਠੀਆ ਕਹਿ ਰਹੇ ਹੈ ਕਿ ਪੰਜਾਬ ਦਾ ਕਾਨੂੰਨ ਵਿਵਸਥਾ ਖਰਾਬ ਹੋ ਚੁੱਕੀ ਹੈ ਔਰ ਲਾਅ ਐਂਡ ਆਰਡਰ ਬਿਲਕੁਲ ਕੋਲੈਪਸ ਹੋ ਚੁੱਕਾ।
ਕੀਤੀ। ਵੇਖੋ, ਜਿਹੜੀ ਕੋ- ਕਾਨੂੰਨ ਵਿਵਸਥਾ ਨਾ, ਉਹ ਖਰਾਬ ਕਦੋਂ ਦੀ ਹੋਈ ਹੈ?
ਹੂੰ
ਜਦੋਂ ਦੀਆਂ ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਰਹੀਆਂ। ਇਹ ਗੈਂਗਸਟਰ ਕਿਹਨੇ ਬਣਾਏ ਆ? ਪਹਿਲਾਂ ਨੌਜਵਾਨਾਂ ਨੂੰ ਵਰਤਣਾ, ਬੂਥ ਕੈਪਚਰ ਕਰਾਉਣੇ, ਮੁੜ ਕੇ ਪਰਚੇ ਕਰਾ ਦੇਣੇ, ਮੁੜ ਕੇ ਉਹਨਾਂ ਨੌਜਵਾਨਾਂ ਨੂੰ ਕਹਿ ਦੇਣਾ ਵੀ ਤੁਹਾਡੇ ਪਰਚੇ ਕੈਂਸਲ ਕਰਾ ਦਾਂਗੇ, ਸਾਡਾ ਸਾਥ ਦਿਓ। ਫੇਰ ਉਹਨਾਂ ਨੂੰ ਵਰਤ ਕੇ ਫੇਰ ਹੋਰ ਪਰਚੇ ਕਰਾ ਦੇਣੇ, ਮੁੜ ਕੇ ਜਦੋਂ ਪਤਾ ਲੱਗਣਾ।
ਨਹੀਂ, ਪਰ ਉਦੋਂ ਨੇ ਕਤਲ ਨਹੀਂ ਸੀ ਹੁੰਦੀ, ਉਹ ਕਹਿੰਦੇ ਉਦੋਂ ਕੁਝ ਵੀ ਨਹੀਂ ਸੀ ਹੁੰਦਾ ਤਾਂ ਗੋਲੀਆਂ ਨਹੀਂ ਚੱਲਦੀਆਂ।
ਦੇਖੋ, ਤੁਸੀਂ ਤੁਸੀਂ ਪਿਛਲਾ ਕੱਢ ਲਓ, ਜਦੋਂ ਇੱਥੇ ਇੱਕ ਅੰਮ੍ਰਿਤਸਰ ਥਾਣੇਦਾਰ ਆਪਦੀ ਧੀ ਨੂੰ ਛੱਡ ਕੇ, ਇੱਕ ਕੇਸ ਨਹੀਂ, ਹਜ਼ਾਰਾਂ ਕੇਸ ਸੀ, ਹਜ਼ਾਰਾਂ ਕੇਸ ਇਹੋ ਜਿਹੇ ਆ, ਕਿੰਨੇ ਤੁਹਾਨੂੰ ਮੈਂ ਗਿਣਾ ਦਿਆਂ।
ਉਹ ਇੱਕ ਕੇਸ ਸੀ। ਹੂੰ ਨਹੀਂ ਹੂੰ
ਇਹ ਦੇਣ ਜਿਹੜੀ ਆ।
ਕਹਿਣਾ ਮੈਂ ਡੀਜੀਪੀ ਤੇ ਮੁੱਖ ਮੰਤਰੀ ਜਿਹੜੇ ਨੇ ਉਹ ਅਸਤੀਫਾ ਦੇਣ।
ਦੇਖੋ, ਗੱਲ ਇਹ ਆ, ਜਿਹੜੇ ਪੁਰਾਣੀਆਂ ਸਰਕਾਰਾਂ ਦੇ ਨੁਮਾਇੰਦੇ ਰਹੇ ਆ, ਉਹ ਆਪਦੀਆਂ ਸਰਕਾਰਾਂ ਦੇ ਵੇਲੇ ਵੇਖਣ ਕਿੰਨਾ ਮਾਹੌਲ ਇਹ ਵਿਗੜਦਾ ਰਿਹਾ ਤੇ ਕੌਣ ਜ਼ਿੰਮੇਵਾਰ ਆ।
ਹੂੰ ਹੂੰ
ਸਾਡੀ ਸਰਕਾਰ ਦੇ ਵਿੱਚ ਨਾ ਕੋਈ ਸਾਡਾ ਐਮਐਲਏ, ਨਾ ਕੋਈ ਸਾਡਾ ਸਰਪੰਚ, ਨਾ ਕੋਈ ਸਾਡਾ ਮੰਤਰੀ ਕਿਸੇ ਗੈਂਗਸਟਰ ਨਾਲ, ਕਿਸੇ ਸਮਗਲਰ ਨਾਲ ਕਿਸੇ ਦਾ ਕੋਈ ਸਬੰਧ ਨਹੀਂਗਾ। ਤੇ ਪੁਰਾਣਿਆਂ ਦੇ ਤੇ ਜੱਗ ਜ਼ਾਹਰ ਹੁੰਦੇ ਰਹੇ ਆ ਵੀ ਕਿਹੜੇ ਅਕਾਲੀ ਦਲ ਦੇ, ਕਿਹੜੇ ਕਾਂਗਰਸ ਦੇ ਐਮਐਲਏ, ਮੰਤਰੀ, ਕਿਹੜੇ ਕਿਹੜੇ ਅਹ, ਜਿਹੜੇ ਆ ਗੈਂਗਸਟਰ, ਸਮਗਲਰ, ਉਹਨਾਂ ਨਾਲ ਸੰਬੰਧ ਰਹੇ ਆ।
ਨਹੀਂ, ਹੁਣ ਕਿੰਨੀਆਂ ਗੋਲੀਆਂ ਚੱਲੀਆਂ ਤਾਂ ਕੀ ਕਿੰਨੇ ਜ਼ਖਮੀ ਹੋਏ?
ਵੇਖੋ, ਜਿੰਨੀਆਂ ਵੀ ਚੱਲੀਆਂ, ਜੋ ਵੀ ਹੋਇਆ, ਇਹ ਇਨਵੈਸਟੀਗੇਸ਼ਨ ਦਾ ਹਿੱਸਾ ਆ। ਜਿਹੜਾ ਵੀ ਦੋਸ਼ੀ ਉਹ ਤੇ ਸਖਤ ਕਾਰਵਾਈ ਹੋਊ।
ਨਹੀਂ, ਹਾਲੇ ਤੱਕ ਕੁਝ ਕਲੂ ਮਿਲੇ ਨਹੀਂ ਕੌਣ ਜ਼ਿੰਮੇਵਾਰ ਹੈ ਜੀ ਕਿਹਦਾ?
ਵੇਖੋ, ਜਿਹੜਾ ਵੀ ਜ਼ਿੰਮੇਵਾਰ ਉਹ ਠੀਕ ਆ, ਉਹਦਾ ਆਪਰੇਟ ਹੋਣ ਲਈ ਆਪਰੇਸ਼ਨ ਥੀਏਟਰ ਦੇ ਵਿੱਚ ਲੈ ਕੇ ਗਏ ਡਾਕਟਰ। ਮੌਤ ਹਰਵਿੰਦਰ ਸਿੰਘ, ਜਿਹੜੇ ਸਾਡੇ ਠੱਟੀਆਂ ਮਹੰਤਾਂ ਤੋਂ ਸਰਪੰਚ ਹੈ, ਮੈਂ ਤਾਂ ਪਹਿਲਾਂ ਹੀ ਦੱਸਤਾ ਵੀ ਉਹਨਾਂ ਦੀ ਮੌਤ ਹੋਈ।
ਫੜ ਕੇ ਫਾਂਸੀ ਦੇਣ, ਮਾ- ਫਿਰ ਪਤਾ ਲੱਗਦਾ ਸਾਨੂੰ। ਹੁਣ ਇਹ ਗੈਂਗਸਟਰ ਤੇ ਥਾਂ ਥਾਂ ਤੇ ਹੋਈ ਜਾਂਦੇ ਆ। ਪਹਿਲਾਂ ਘਰਿਆਲੇ ਵਾਲਾ ਸਰਪੰਚ ਮਾਰਤਾ, ਹੁਣ ਸਾਡੇ ਵਾਲੇ ਅੱਲੇ ਹੋ ਗਏ ਭਲਕੇ ਕੀ ਪਤਾ ਹੋਰ ਕਿਸੇ ਦੀ ਵਾਰੀ ਨਹੀਂ ਆ। ਇਹ ਤੇ ਨਾ ਪਤਾ ਲੱਗਦਾ ਵੇਟਰ ਹੁੰਦੇ ਆ, ਨਾ ਪਤਾ ਲੱਗਦਾ ਗੈਂਗਸਟਰ।
ਕੀ ਕਾਰਨ ਕੀ ਰਿਹਾ?
ਕਾਰਨ ਭਾਜੀ ਕੋਈ ਹੈਗਾ ਹੀ ਨਹੀਂ, ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਤੇ।
ਇਹਨਾਂ ਨੂੰ ਪਤਾ ਹੈਗਾ ਕਿ ਹਥਿਆਰ ਲੈ ਕੇ ਪੁਲਿਸ ਕਿੱਥੋਂ ਆਉਂਦੀ ਆ?
ਪੈਲਸ ਦੇ ਵਿੱਚ ਕਿਉਂ ਹਥਿਆਰ ਆਉਂਦੇ ਲੱਗੇ?
ਇਹ ਸਰਕਾਰਾਂ ਨੂੰ ਕੋਈ ਨਹੀਂ ਪਤਾ ਹੈਗਾ।
ਉਹ ਨਹੀਂ ਚੱਕ।
ਹਾਏ ਹਾਏ ਹਾਏ
ਇਹ ਇਹ- ਇਹਨਾਂ ਨੂੰ ਇਹਨਾਂ ਨੂੰ ਕੋਈ ਹੈਗੇ ਨਹੀਂ, ਇਹ ਕਿਸੇ ਦਾ ਜੀ ਚੱਲ ਜਾਣ, ਵੋਟਾਂ ਦਾ ਮਸਲਾ ਕੱਲਾ ਰਹਿ ਗਿਆ ਵਾ।
ਹੂੰ ਹੂੰ ਹੁਣ ਭੁੱਲਰ ਸਾਹਿਬ ਆਏ ਸੀ, ਮੰਤਰੀ ਸਾਹਿਬ, ਕੀ ਆਸ਼ਵਾਸਨ ਦੇ ਕੇ
ਹਾਏ
ਤੇ ਕੀ ਕੀ ਦੇ ਕੇ
ਗਏ ਆ?
ਹਾਏ
ਸਾਨੂੰ?
ਕੀ ਕਹਿੰਦੇ ਆ?
ਹਾਏ।
ਕੀ ਦੱਸਿਆ ਸਾਨੂੰ?
ਆਂਦੇ ਅਸੀਂ
ਮੰਤਰੀ ਸਾਹਿਬ ਇਹੋ ਆਖ ਕੇ
ਉਹ
ਕਰਾਂਗੇ ਜੋ
ਗਏ ਆ ਵੀ
ਆਂਦੇ ਵੀ ਅਸੀਂ ਜਲਦ ਤੋਂ
ਕਰਾਂਗੇ,
ਅਸੀਂ।
ਜਲਦ ਫੜਾਂਗੇ, ਜੋ ਵੀ ਛੇਤੀ ਤੋਂ ਛੇਤੀ
ਹਾਂ,
ਕਰਾਂਗੇ ਜੋ। ਹਾਂ,
ਅਸੀਂ ਉਹ ਕਰਾਂਗੇ।
ਲੱਗਦਾ ਤੁਹਾਨੂੰ?
ਪਰ ਹਾਂ, ਪਰ ਦੱਸੋ ਇਹ ਕਰਨਗੇ, ਪਰ ਜਿਹੜਾ ਜੀ ਸਾਡੇ ਘਰੋਂ ਚਲੇਗਾ, ਜਿਹੜਾ ਅੰਦਰ ਮੰਜੇ ਤੇ ਪਿਆ, ਉਹਨੂੰ ਅਸੀਂ ਕੀ ਕਰਾਂਗੇ?
ਹਾਏ, ਉਹ ਕਿਸ ਤਰ੍ਹਾਂ ਹੋਊਗਾ? ਐਡੇ ਐਡੇ ਬੱਚੇ ਉਹਦੇ,
ਦੱਸੋ ਨਾ।
ਹਾਂ,
ਐਡੇ ਐਡੇ ਬੱਚੇ, ਮੇਰਾ ਪੁੱਤ ਇਹੋ।
ਚੌਂ ਸਾਲਾਂ ਦਾ ਛੋਟਾ ਬੱਚਾ ਉਹਦਾ।
ਆ ਜਿਹੜਾ ਮੁੰਡਾ ਅੰਦਰ ਦਾਖਲਾ
ਨਾ ਨਾ,
ਨਹੀਂ,
ਤੇ ਜਿਹੜੇ ਦੂਜੇ ਸਰਪੰਚ ਸਾਹਿਬ,
ਜਿਹੜਾ ਜਿਹੜਾ ਮੁੱਕ ਗਿਆ, ਇਹਦਾ ਤਾਂ ਵਿਚਾਰੇ ਦਾ ਹੈਗਾ ਹੀ ਨਹੀਂ।
ਇਹਦਾ ਤਾਂ ਬੱਚਾ ਜੀ ਹੈਗਾ ਹੀ ਨਹੀਂ ਕੋਈ ਵਿਚਾਰੇ ਦਾ।
ਤੁਹਾਡਾ ਸਰਪੰਚ ਸਾਹਿਬ ਨਾਲ ਤੁਹਾਡਾ ਕੀ ਰਿਸ਼ਤੇਦਾਰ ਸੀ?
ਹਾਏ, ਮੇਰਾ ਦੇਰ ਦਾ ਪੁੱਤ ਆ, ਹਾਂ, ਪੁੱਤ ਹੀ ਆ ਵੀ
ਆ ਦੇਰ ਦਾ ਪੋਤਾ ਤੇ ਤੁਹਾਡਾ।
ਦੋਵੇਂ ਸਕੇ ਚਾਚੇ ਤਾਏ ਦੇ ਮੁੰਡੇ ਆ।
ਮੇਰਾ, ਚਾਚਾ ਤਾਇਆਂ ਦੇ ਹੀ ਆ ਦੋਵੇਂ।
ਹਾਂ ਹਾਂ ਹਾਂ। ਤੇ ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਸਰਪੰਚ ਸਾਹਿਬ ਦੀ?
ਹਾਏ, ਨਹੀਂ, ਬਾਬਿਆਂ ਵਾਲੇ ਹਸਪਤਾਲ ਆਣ ਕੇ ਹੋਈ ਹੈ।
ਹਸਪਤਾਲ ਆ ਕੇ।
ਹਾਂ, ਹਸਪਤਾਲ ਆਣ ਕੇ ਹੋਈ ਹੈ।
ਇਹ ਨਹੀਂ ਗੱਲ ਹੁੰਦੀ।
ਤੇ ਹੁਣ ਡਾਕਟਰ ਸਾਹਿਬ ਕੀ ਕਹਿੰਦੇ ਪਏ ਆ ਆਪਣੇ ਮੁੰਡੇ ਦੇ ਹਾਲਾਤਾਂ ਨੂੰ?
ਇਹਦਾ ਹੁਣ ਜੇ ਵੇਖਣ ਡਏ ਆ, ਟੈਸਟ ਕਰਨ ਡਏ, ਵੇਖੋ ਹੁਣ ਕੀ ਕਰਦੇ ਆ। ਹਾਂ।